ਜੋਰ ਬਿਨਾ ਪੱਟਾਂ ਦੇ ਹੰਕਾਰ ਨਹੀਂ ਇਹ ਰਤਵਾ ਮੂਸੇ ਵਾਲੇ ਦਾ ਹੰਕਾਰ ਨਹੀਂ ਇਹ ਰਤਵਾ ਮੂਸੇ ਵਾਲੇ ਦਾ ਪਰ ਪੁਆਇੰਟ ਹੈ ਪੰਗਾ ਕਿਹਦੇ ਨਾਲ ਹੈ ਇਹ ਕਹਿੰਦੇ ਉਪਲਾਂ ਵਾਲਾ ਚੀ ਅੱਚੀ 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 ਦੇ ਤੁੰਗ ਵਾਲਾ ਉਹ ਜਿੱਤੇ ਤੁੰਗ ਵਾਲਾ ਤੇਜਵੀਰ ਇਹ ਐਂਛੇ ਰੱਖੋ ਨਾ ਜੰਨਾ ਉਧਰ ਸਾਡਾ ਭਰਾ ਕਹਿੰਦੇ ਹਰਪਾਲ ਗੋਦਵਾਲ ਸਰਦਾਰ ਟਹਿਲ ਸਿੰਘ ਦਾ ਬੇਟਾ ਪੂਰਿਆਂ ਵਾਲਾ ਕਿੰਦਰ ਕਹਿੰਦੇ ਉਹ ਸਾਹਮਣੇ ਕਹਿੰਦੇ ਖੜਕਾ ਧੜਕਾ ਘੜਕਾ ਧੜਕਾ ਲੱਗਦਾ ਹੋਇਆ ਟਾਈਆਂ ਤੋਂ ਵੱਡਾ ਧੰਨਵਾਦ ਉਹ ਫਰਦੀਪੁਰੀਆਂ ਗੋਪੀ ਮੇਰੇ ਮਿੱਤਰੋ ਉਹ ਜੱਗਾ ਦੇ ਗੋਪੀ ਗੋਪੀ ਦੇ ਜੱਗਾ ਲੱਗਦਾ ਹੋਇਆ ਜੋਰ ਹੁੰਦੀ ਬੱਲੇ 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 ਤਾੜੀਆਂ ਮਾਰਦੇ ਮਹਿਮੂਦ ਉਹ ਕਾੜ ਮਾਰ ਮਾਰ ਡੰਡ ਲੋਹਾ ਕਰ ਲਿਆ ਸਰੀਰ ਨੂੰ ਬੱਬਿਆ ਮੁੰਡਾ ਗਿਆ ਬੱਬਿਆ ਸੰਭਲ ਮੁੰਡਾ ਗਿਆ ਬੱਬਿਆ ਸੰਭਲ ਮੁੰਡਾ ਗਿਆ ਆ ਬੱਬਿਆ ਸੰਭਲ ਮੁੰਡਾ ਗਿਆ ਉਹ ਮੁੰਡਾ ਗਿਆ ਆ ਉਹ ਗਿਆ ਜੀੜੀ ਫਗਾਨੇ ਵਾਲਾ ਉਹ ਗਿਆ ਲੱਖਿਆ ਲਓ ਗੁਰਮਨੀ ਕਹਿੰਦੇ ਪ੍ਰੀਤ ਉਹ ਪ੍ਰੀਤ ਬੱਲੇ ਬਣ ਕੇ ਆ ਗਿਆ ਚੇਅਰਮੈਨ ਜਲਦੀਆ ਇਹ ਆ ਇੱਥੇ ਰੱਖੋ 25100 ਦੇ ਸਿਰੇ ਦੀ ਟੱਕਰ ਇੱਕ ਪਿੰਡ ਦੀ ਕਰਨਦੇ ਆ ਏ ਫਰੰਦੀਪੁਰੀਆ ਫਰੰਦੀਪੁਰੀਆ ਦੇ ਗੋਰਾ ਘੜਾ ਰਾਜੋਗੇ ਪਿੰਡ ਵਾਲਾ ਏ ਇੱਥੇ ਰੱਖੋ ਨਾ ਜੰਨਾ ਇੰਦਰਾ ਮੁੰਡਾ ਗਿਆ ਉਹ ਨਵੀਂ ਜੀ ਓਵਰ ਦਾ ਮੁੰਡਾ ਆ ਗਿਆ ਹੋ ਗਿਆ ਭਰਾ ਪੂਰੇ ਪਿੰਡ ਦਾ ਗਿੰਦਰ ਏ ਆ ਏ ਆ ਉਹ ਮੀਰਾ ਕੋਟਿਆ ਹਵਾ ਹਵਾਈ ਹੋ ਗਿਆ ਮੀਰਾ ਕੋਟਿਆ ਦਿਨੀ ਤਾੜੀਆਂ ਦੇ ਵਿੱਚ ਸ਼ੁਰੂਆਤ ਹੋ ਰਹੀ ਹੈ ਲਓ ਐਸਪੀ ਦਾ ਕਹਿੰਦੇ ਜੋਰ ਸਿੰਘ ਵਾਲਾ ਪਿੰਡ ਹੈ ਜਿਹੜਾ ਗੱਭਰੂ ਪਹਿਲੀ ਰੇਡ ਪਾਉਣ ਵਾਸਤੇ ਗਰਵਾਦਾ ਹੋਇਆ ਹੈ ਸਾਹਮਣੇ ਚਾਰ ਪਿਆਰ ਹੈ ਉਧਰ ਨਾਨਕ ਪੁੱਲਰ ਫਰਾਂਸ ਕੰਦੇ ਯਾਰਾਂ ਦਾ ਯਾਰ ਹੈ ਜਿਹਦਾ ਪਿਆਰ ਜਗਪੁਰ ਜਗਵੀਰ ਪੰਘੂ ਕੰਦੇ ਉਹ ਜਗਰੂਪ ਪੰਘੂ ਯੂ ਐਸ ਏ ਦੇ ਨਾਲ ਐਸ ਪੀ ਬੀ ਰੇਡ ਹੈ ਅੱਜੀ ਉਪਰ ਵਾਲਾ ਪਿਆਰ ਹੈ ਇੱਕ ਕੰਨੀ ਤੇ ਕੰਦੇ ਹਰੰਦੀਪੁਰੀਆ ਉਹ ਦੁਨੀਆ ਦਾ ਹਿਮਾਲਿਆ ਪਰਬਤ ਕਹਾਂ ਕੰਦੇ ਅੱਜੀ ਉਪਰ ਵਾਲਾ ਗੜੀ ਹੋਈ ਬਗਲੋ ਪਹਿਲਾ ਡੇਰ ਅੰਕ ਇਹ ਇੱਥੇ ਰੱਖੋ ਇਹ ਇੱਥੇ ਰੱਖੋ ਮਾਦਨਾਂ ਇੱਥੇ ਰੱਖੋ ਉਧਰ ਕਹਿੰਦੇ ਲੱਤੂ ਵਾਲੇ ਪ੍ਰੀਤ ਦੀਆਂ ਸੱਜੀਆਂ ਕਬੜੀਆਂ ਬਾਵਾ ਮਰਪਾਲ ਗੋਦਵਾਲ ਬੰਦੀਪ ਲੱਤੂ ਜਗ ਰੂਪ ਲੱਤੂ ਤੇ ਜੱਜ ਜਾਮਾ ਰਾਇ ਵਰਿੰਦਰ ਜਾਂਡਿਆ ਸੁਖ ਘਰੇਾਲਾ ਤੇ ਜੱਗੂ ਪੱਤੂ ਸਾਡਾ ਵੀਰ ਹੈ ਜੱਗਾ ਪੱਤੂ ਲਾਓ ਸੁਰ ਸਿੰਘੇ ਬੰਤੇਜ ਦੀ ਰੇਡ ਛੋਟਾ ਵੀਰ ਗੱਲ ਕਰਦਾ ਹੋਇਆ ਲਓ ਸਾਹਮਣੇ ਕਹਿੰਦੇ ਤੇਜਪਾਲ ਸੁਰ ਸਿੰਘੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਆਓ ਸਾਹਮਣੇ ਕਹਿੰਦੇ ਸੁਰ ਸਿੰਘੇ ਦੀ ਕਬੱਡੀ ਪਈ ਹੋਈ ਹੈ ਤੇ ਆਹ ਕਹਿੰਦੇ ਸੁਖ ਹੈ ਦੁੱਬਲੀ ਵਾਲਾ ਆਹ ਕਹਿੰਦੇ ਕਰਦਾ ਟਰਾਈ ਪਰ ਨੰਬਰ ਕਹਿੰਦੇ ਇਸ ਵੇਲੇ ਤੇਜਪਾਲ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ ਆਹ ਸਾਹਮਣੇ ਕਹਿੰਦੇ ਜੱਗਾ ਦਿਆਲਪੁਰਿਆ ਕਬੱਡੀ ਪਾ ਰਿਹਾ ਹੈ ਇਹ ਕਹਿੰਦੇ ਮੱਖਣ ਸੰਧੂ ਮੱਖੀ ਨੂੰ ਆਪਣਾ ਉਸਤਾਦ ਮੰਨਦਾ ਹੈ ਇਹ ਮੱਖਣ ਸੰਧੂ ਮੱਖੀ ਕਹਿੰਦੇ ਬਾਬਾ ਜੀ ਬਾਬੇ ਜੀ ਮੇਰ ਦੇ ਨਾਲ ਅਮਰੀਕਾ ਦੇ ਵਿੱਚ ਖੁੱਤੀ ਪਾ ਰਿਹਾ ਹੈ ਲਓ ਸਾਹਮਣੇ ਕਹਿੰਦੇ ਜੱਗਾ ਦਿਆਲਪੁਰਿਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਵੇਖਾਂਗੇ ਸਾਹਮਣੇ ਚਾਰ ਨੇ ਚਾਰੇ ਦੇ ਚਾਰੇ ਤਿਆਰ ਨੇ ਇੱਕ ਕੰਨੇ ਦੇ ਕਹਿੰਦੇ ਅੱਤੀਓ ਉਪਲਾਲਾ ਦੂਜੀ ਕੰਨੇ ਦੇ ਕਹਿੰਦੇ ਫਰੰਦੀਪੁਰਿਆ ਵੇਖਾਂਗੇ ਮੇਰੇ ਮਿੱਤਰੋ ਰਾਟ ਕੋਟੋਟੀ ਦੇ ਖੇਡਿਆ ਯਾਰ ਬਾਬਾ ਰੇੜੇ ਸ਼ਾਜਾਂ ਦੀ ਧਰਤੀ ਮਾਰੇ ਮਿੱਤਰੋ ਆਹ ਸਾਹਮਣੇ ਕਹਿੰਦੇ ਜੱਗਾ ਬਿਆਲਪੁਰਿਆ ਲੱਖਾਂ ਜਾਂ ਕਦਾਵਾ ਦਾ ਕਰ ਗਿਆ ਅਗਲੀ ਰੇਡ ਤੇ ਬੋਲ ਸੁग्गा ਸਾਹਿਬ ਆਓ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ ਜੁਗਾ ਜੁਗਾ ਤੋਂ ਚਲਦੀ ਆਈ ਜੁਗਾ ਜੁਗਾ ਤੱਕ ਚਲਦੀ ਰਹਿ ਹਰਮਨ ਪਿਆਰੀਏ ਖੇਡੇ ਨਹੀਂ ਤੂੰ ਅੱਗੇ ਵਧਦੀ ਰਹਿ ਰੱਬ ਕਰੇ ਨਾ ਅੜਚਾ ਨਾ ਹੋਵੇ ਸੁੱਖਾਂ ਲੱਦੀ ਨੂੰ ਮਾਦਰਤ ਦਾ ਮਿਲਿਆ ਏ ਮਾ ਖੇਡ ਕਬੱਡੀ ਨੂੰ ਉਹ ਮਾਦਰਤ ਮਾ ਮਿਲਿਆ ਏ ਮਾ ਖੇਡ ਕਬੱਡੀ ਨੂੰ ਆ ਕੌਣ ਆ ਚੰਦਰਾ ਉਹ ਪ੍ਰੀਤ ਆ ਪ੍ਰੀਤ ਤੇ ਦੂਜੀ ਸਾਈਡ ਤੇ ਕਹਿੰਦੇ ਭਰਾਵਾਂ ਦਾ ਪਿਆਰ ਆ ਫਰੰਦੀ ਪ੍ਰੀਤੇ ਗੋਪੀ ਦੇ ਨਾਲ ਤੇ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਕਵਾਹ ਤੇ ਕਹਿੰਦੇ ਧਾਵੀ ਦਾ ਗਰੀ ਰੇਡ ਨਵੇਂ ਪਿੰਡਿਆ ਬਾਉ ਤੇ ਛੋਟਾ ਵੀਰ ਗੱਲ ਕਰਦਾ ਹੋਇਆ ਆਓ ਸਾਹਮਣੇ ਕਹਿੰਦੇ ਬਾਉ ਕਬੱਡੀ ਪਾ ਰਿਆ ਨਵੇਂ ਪਿੰਡਿਆ ਉਧਰ ਕਹਿੰਦੇ ਲਾਲ ਸਰਪੰਚ ਬੱਲੇ ਵਾਲੇ ਦਾ ਭਟੂਆ ਨਿਕਲ ਗਿਆ ਹੈ ਜੇ ਕਿਸੇ ਕੋਲ ਹੋਵੇ ਪਲੀਜ਼ ਭਰਾਵਾਂ ਕਿਉਂ ਵਾਪਸ ਕਰ ਦੇਣ ਪਰ ਫਰੰਦੀਪੁਰੋਂ ਆਹ ਗੋਪੀ ਮੇਰੇ ਮਿੱਤਰੋ ਹਮਾਲਿਆ ਪਰਬੰਧ ਹੈ ਖੇਡ ਕਬੱਡੀ ਦਾ ਪਰ ਸਾਹਮਣੇ ਕਹਿੰਦੇ ਬਾਉ ਨਵੇਂ ਪਿੰਡਿਆ ਇੱਕ ਲੱਖਾਂ ਜੰਗ ਦਾ ਵਾਅਦਾ ਕਰ ਗਿਆ ਆਹ ਕਹਿੰਦੇ ਸਵਰਗੀਏ ਸਰਦਾਰ ਜੋਤੇਸਿਭਰਾ ਦੇ ਪਿੰਡੋਂ ਆਇਆ ਹੈ ਲਓ ਸਾਹਮਣੇ ਕਹਿੰਦੇ ਲਾਡੀ ਸਭਰਾਵਾਂ ਵਾਲਾ ਰੇਡ ਪਾ ਰਿਆ ਮੇਰੇ ਮਿੱਤਰੋ ਸਰਕਾਰੇ ਬਣਦਾ ਚੰਡਾ ਆ ਚੇਲਾ ਵਾਲਕਾ ਆ ਤੱਕ ਦੇ ਖੇਤ ਮੈਦਾਨ ਦੇ ਚ ਭਰਾਵਾਂ ਵਾਲੇ ਦੀ ਰੇਡ ਪਈ ਹੋਈ ਹੈ ਕਹਿੰਦੇ ਭਰਾਵਾਂ ਮਾ ਪਿਆਰ ਫਰੰਦੀ ਪੁਕੀਏ ਦੇ ਨਾਲ ਆ ਉਹ ਫਰੰਦੀਪੁਰਿਆ ਵੀ ਕਹਿੰਦੇ ਨੂੰ ਪੁੱਤਾਂ ਵਾਂਗੂ ਸਾਂਭਦਾ ਚਾਰ ਭਰਾਵਾਂ ਦੀ ਘੁੰਮ ਦੀ ਚਾਨ ਦੇ ਉੱਪਰ ਪਈ ਹੋਈ ਰੇਡ ਤੇ ਅਮਰਤ ਨੇ ਟਰਾਈ ਕੀਤੀ ਹੈ ਪਰ ਲਾਡੀ ਕਹਿੰਦੇ ਸਭਰਾਵਾਂ ਵਾਲਾ ਵਾਟਾਂ ਵੜਦਾ ਹੁੰਦਾ ਹੈ ਕਿ ਮੁੱਟੋ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਪਰਾਂ ਦਾ ਕੰਡਾ ਵੀ ਨਹੀਂ ਚੁੱਪਦਾ ਜਿਵੇਂ ਪਠੌਰ ਚੋਪਰਾਂ ਦਾ ਚੜੀ ਜਬਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਮਰਦ ਮਦਾਨੋਂ ਡਰ ਕੇ ਨਹੀਂ ਭੱਜਦੇ ਰਾਜੇ ਖੇਲੇ ਮਰਦ ਮਦਾਨੋਂ ਡਰ ਕੇ ਨਹੀਂ ਭੱਜਦੇ ਆਓ ਸਾਹਮਣੇ ਮੇਰੇ ਮਿੱਤਰੋ ਕੀੜੀ ਵਾਲਾ ਸਾਭਾ ਕਹਿੰਦੇ ਕਬੱਡੀ ਪਾ ਰਿਹਾ ਹੈ ਸਾਭਾ ਕਹਿੰਦੇ ਕੀੜੀ ਵਾਲਾ ਤੇ ਵੇਖਾਂਗੇ ਮੇਰੇ ਮਿੱਤਰੋ ਆਓ ਦੂਜੀ ਸਾਈਡ ਤੇ ਕਹਿੰਦੇ ਬੋਲੀਆਂ ਪਿੰਡ ਅਰਸ਼ਪਾਲ ਦਾ ਆਓ ਬੋਲੀਆਂ ਪਿੰਡ ਹਰਸ਼ਪਾਲ ਦਾ ਤੇ ਕੀੜੀ ਫਗਾਨਾ ਦਾ ਸਾਭ ਕਹਿੰਦੇ ਵਾਟਾਂ ਵੜਦਾ ਹੁੰਦਾ ਹੈ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਆਹ ਮੁੰਡੇ ਪਿੰਡ ਕਹਿੰਦੇ ਕੱਲ ਕਬੱਡੀ ਦਾ ਮਹਾਕੁੰਭ ਹੋਇਆ ਹੈ ਜਿੱਥੇ ਕਹਿੰਦੇ ਜਾਗਰਪੁਰ ਸਿੰਘ ਜੀ ਭੰਗੂ ਮੀਰਾ ਕੋਟੀਆ ਤੇ ਨਾਨਕ ਫਰਾਂਸ ਨੇ ਕਹਿੰਦੇ ਦਿਲ ਖੋਲ ਕੇ ਮਾਇਆ ਲਈ ਐ ਨਾਨਕ ਪੁੱਲਰ ਫਰਾਂਸ ਵਾਲਾ ਆਹ ਯਾਰਾਂ ਦਾ ਯਾਰ ਐ ਤੱਕਦੇ ਮੀਰਾ ਕੋਟੀਆ ਸ਼ਮਸ਼ੇਰ ਸਿੰਘ ਦੂਜੀ ਸਾਈਡ ਤੇ ਲੱड्डू ਵਾਲਾ ਪ੍ਰੀਤ ਫਾਈ ਓਏ ਹੋਏ ਬਾਹੋਂ ਨੌਜਾਨਾ ਇੱਥੇ ਰੱਖੋ ਨੌਜਾਨਾ ਹੋ ਮਮੂਦਪੁਰੇ ਵਾਲੇ ਆਇਆ ਸਵਾਰ ਵਰਜਨ ਤਾੜਦੀਆ ਇਹਦਾ ਪਿਆਰ ਆ ਕਹਿੰਦੇ ਆ ਡੱਲ ਵਾਲੇ ਦਲੇਰ ਪ੍ਰਧਾਨ ਦੇ ਨਾਲ ਇਹਦਾ ਮਾਣ ਦਲੇਰ ਪ੍ਰਧਾਨ ਦੱਲ ਵਾਲਾ ਕਰਦਾ ਆ ਆ ਤੱਕ ਦੇ ਗੋਰਾ ਗੜਾ ਰਾਜੋ ਕੇ ਪਿੰਡ ਦਾ ਪੁਆਇੰਟ ਧਾਵੀ ਦੇ ਸੇ ਤੇ ਮਾਈਕ ਤੇ ਛੋਟਾ ਵੀਰ ਲਓ ਸਾਹਮਣੇ ਕਹਿੰਦੇ ਗੋਰਾ ਗੜਾ ਇੱਕ ਲੱਖਾਂ ਅੰਕ ਦਾ ਵਾਅਦਾ ਕਰ ਗਿਆ ਅਗਲੀ ਰੇਡ ਪਾਉਣ ਦੇ ਲਈ ਵੇਖਾਂਗੇ ਕਹਿੰਦੇ ਨੌਜ ਹੁਣ ਵਜਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਇਹ ਮੁੰਨਾ ਤਲਵੰਡੀ ਚੌਧਰੀਆ ਪਿੰਡਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਬਾਧਾ ਹੋਇਆ ਪ੍ਰੀਤ ਦੇਖ ਮੁੰਡੇ 'ਚ ਕਿੰਨਾ ਕੋ ਯੋਗ ਹੈ ਉਹ 2 ਨੰਬਰ ਤੋਂ ਕਹਿੰਦੇ ਗੁੱਬਲੀ ਵਾਲਾ ਪਰ ਪੁਆਇੰਟ ਮਾਣੇ ਗੜਾ ਭੋਲਾ ਕਹਿੰਦਾ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ ਆਹਦਾ ਤੇਜਵੀਰ ਨਾਮ ਹੈ ਧੁੰ ਪਿੰਡ ਹੈ ਉੱਤੱਕ ਦੇ ਖੇਡ ਮੈਦਾਨ ਦੇ ਵਿੱਚ ਆਹ ਗੱਭਰੂ ਤੇਜਵੀਰ ਧੁੰ ਪਿੰਡਲਾ ਰੇਡ ਪਾਉਣ ਨੂੰ ਬਾਧਾ ਹੋਇਆ ਸਰਵਤ ਧੁੰ ਦੇ ਨਾਲ ਕਹਿੰਦੇ ਗੂੜੀਆਂ ਰਿਸ਼ਤੇਦਾਰੀਆਂ ਤੇ ਆਹ ਕਹਿੰਦੇ ਪੰਗਾ ਕਿਹਦੇ ਨਾਲ ਹੈ ਪੰਗਾ ਕਿਹਦੇ ਨਾਲ ਹੈ ਇਹ ਕਹਿੰਦੇ ਉਪਰਾਂ ਵਾਲਾ ਚੀ ਅੱਚੀ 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 ਦੇ ਧੁੰ ਵਾਲਾ ਉਹ ਜਿੱਤੇ ਵਾਲਾ ਤੇਜਬੀਰ ਇਹ ਐ ਇੱਥੇ ਰੱਖੋ ਨਾ ਜੰਨਾ ਉਧਰ ਸਾਡਾ ਭਰਾ ਕਹਿੰਦੇ ਹਰਪਾਲ ਗੋਦਵਾਲ ਜੱਜ ਮਨਾ ਨਾਲ ਵੀਰ ਸਾਡਾ ਤੇ ਮਨਦੀਪ ਲੱਤੂ ਜਗਰੂਪ ਲੱਤੂ ਹਰਵਿੰਦਰ ਜਾਂਦੀਆ ਖੁੱਖ ਕਰਿਆਲਾ ਦੇ ਨਾਲ ਜੱਗਾ ਪੱਤੂ ਕਹਿੰਦੇ ਪ੍ਰੀਤ ਦੇ ਤਿੰਨ ਜੱਫੇ 5100 ਦੇ ਪ੍ਰੀਤ ਦੇ ਤਿੰਨ ਜੱਫੇ 5100 ਦੇ ਆਹ ਪ੍ਰੀਤ ਦੇ ਤਿੰਨ ਜੱਫੇ ਕਹਿੰਦੇ 5100 ਦੇ ਲੈ ਵੀ ਮਹਿਮੂਦਪੁਰ ਵਾਲੇ ਜੇ ਮੈਚ ਦਾ ਸਵਾਦ ਆ ਰਿਹਾ ਇੱਕ ਵਾਰੀ ਤਾੜੀਆਂ ਮਾਰ ਦਿਓ ਖੁੱਲ ਕੇ ਆਪਣੇ ਕਹਿੰਦੇ ਤੇਜਪਾਲ ਆਹ ਸੁਰ ਸਿੰਘ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਪਰ ਮੇਰੇ ਮਿੱਤਰੋ ਆ ਸਰਦਾਰ ਟਹਿਲ ਸਿੰਘ ਜੀ ਦਾ ਬੇਟਾ ਪੂਰਿਆਂ ਵਾਲਾ ਕਿੰਦਰ ਕਹਿੰਦੇ ਆਹ ਸਾਹਮਣੇ ਕਹਿੰਦੇ ਖੜਕਾ ਦੜਕਾ ਘੜਕਾ ਦੜਕਾ ਲੱਗਦਾ ਹੋਇਆ ਜੋਰ ਤੇ ਤੇਜਪਾਲ ਨੇ ਕਹਿੰਦੇ ਕਿ ਲੱਖਾਂ ਜੰਕ ਦਾ ਵਾਦਾ ਕਰ ਦਿੱਤਾ। ਉਹ ਖੜਕਾ ਜਾ ਸੁਣਿਆ। ਉਧਰ ਸਵਰਗੀ ਸਰਦਾਰ ਲਖਮੀਰ ਸਿੰਘ ਜੀ ਭੁੱਲਰ ਦੇ ਨਾਮ ਤੋਂ ਪਿਆਰ ਪੁੱਜਾ। ਮੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਕਦੇ ਜਿਗਰ। ਉਧਰ ਬਹੁਤ ਵੱਡਾ ਮਾਣ ਮੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਪਰਿਵਾਰ ਵੱਲੋਂ ਪੁੱਜਾ ਹੈ। ਧੰਨਵਾਦ ਕਰਦੇ ਆਂ ਤੇਜਵੀਰ ਦੀ ਰੇਡ ਸਾਰਾ ਹੀ ਟੱਬਰ। ਨਹੀਂ ਮੈਂ ਕੱਲੀ ਤੇ ਮਲਾਜੇਦਾਰ ਵਾਲੇ ਮੈਂ ਕੀ ਦਾ ਕੀ ਦਾ ਮਾਰ ਰੱਖ ਲਾਂ। ਨੀ ਮੈਂ ਕੱਲੀ ਦੇ ਮਲਾਜੇਦਾਰ ਵਾਲੇ ਮੈਂ ਕੀ ਦਾ ਕੀ ਦਾ ਮਾਣ ਰੱਖ ਲਾਂ ਦਲਵਾਗ ਸਰਪੰਚ ਦਾ ਕਹਿੰਦੇ ਚਾਰ ਹੀ ਚੁੱਕਿਆ ਜਾਂਦਾ ਧਰਮੇਂਦਰ ਲਾਡੀ ਜਲਦੀਰ ਜਲਦਾਰ ਤੇ ਜੱਸ ਕਹਿੰਦੇ ਸੇਵਾਦਾਰ ਦਲਵਾਗ ਸਰਪੰਚ ਜਸਪਾਲ ਭੁੱਲਰ ਜਰਨੈਲ ਸਿੰਘ ਜਰਨੈਲ ਸਿੰਘ ਜੀ ਤੇ ਨਾਲ ਗੋਪੀ ਸੁਖਰਾਜ ਤੇ تر세ਮ ਸਾਡੇ ਵੀਰ ਹੈ ਜੱਸ ਹੱਟੀ ਵਾਲਾ ਯਾਰਾਂ ਦਾ ਯਾਰ ਹੈ ਬਹੁਤ ਵੱਡੇ ਮਾਰਚਾਰ ਪੁਆਇੰਟ ਕਹਿੰਦੇ ਧਾਵੀ ਦੇ ਪ੍ਰੀਤ ਤੇਰੇ ਚੰਨਾ 25100 ਦੇ ਜਾਂਡੀਆ ਕਹਿੰਦਾ 25100 ਦੇ ਹੈ ਜੱਗਾ ਜੰਮਿਆਂ ਤੇ ਮਿਲਨ ਵਧਾਈਆਂ ਤੇ ਵੱਡਾ ਹੋ ਕੇ ਕੌਡੀ ਖੇਡਦਾ ਆਹ ਸਾਹਮਣੇ ਕਹਿੰਦੇ ਵੱਡਾ ਹੋ ਕੇ ਕੌਡੀ ਖੇਡਦਾ ਉਧਰ ਕਹਿੰਦੇ ਨਾਨਕ ਪੁੱਲਰ ਫਰਾਸ ਲਾਈਵ ਤਾਰਾਂ ਜੋੜੀ ਬੈਠਾ ਹੈ ਦੇਲਦਿਆਂ ਗਿਆਆਂ ਤੋਂ ਵੱਡਾ ਧੰਨਵਾਦ ਆਹ ਫਰੰਦੀਪੁਰਿਓ ਗੋਪੀ ਮੇਰੇ ਮਿੱਤਰੋ ਆਹ ਜੱਗਾ ਦੇ ਗੋਪੀ ਗੋਪੀ ਤੇ ਜੱਗਾ ਲੱਗਦਾ ਹੋਇਆ ਜੋਰ ਹੁੰਦੀ ਬੱਲੇ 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 ਤਾਲੀਆਂ ਮਾਰਦੇ ਮਹਿਮੂਦ ਉਹ ਕਾੜਾ ਬਾਰ ਬਾਰ ਡੰਡ ਲੋਹਾ ਕਰ ਲਿਆ ਸਰੀਰ ਨੂੰ ਮਨ ਵਿੱਚ ਧਾਰ ਲਿਆ ਜੱਟ ਨੇ ਅਖੀਰ ਨੂੰ ਉਹ ਦੁਨੀਆ ਇਦਾਂ ਨਹੀਂ ਬਣਦੀ ਇੱਕ ਦੇ ਯੋਰ ਨਾਲ ਮਨਾਉਣੀ ਪੈਣੀ ਆ ਬਣ ਕੇ 2011 ਵਾਲਾ ਗੋਪੀ ਸੁਕਿਆ ਖੇਡ ਵਿਖਾਉਣੀ ਪੈਣੀ ਆ ਉਹ ਜਿਹੜੇ ਜਿਹੜੇ ਕਹਿੰਦੇ ਗੋਪੀ ਪੂਰਾ ਫੇਟਾ ਲਲਕਾਰਾ ਜਾ ਆਹ ਲਲਕਾਰੇ ਵੱਜ ਗਏ ਉਹ ਲਲਕਾਰੇ ਵੱਜ ਗਏ ਉਹ ਲਲਕਾਰੇ ਵੱਜ ਗਏ ਆਹ ਲਲਕਾਰੇ ਵੱਜ ਗਏ ਭੰਗੜੇ ਪੈ ਗਏ ਆ ਨਵੇਂ ਪਿੰਡੀਏ ਰਵੀ ਦੇ ਪਿੰਡੋਆ ਰਵੀ ਕੱਲੀਆਂ ਸੀਟੀਆਂ ਨਹੀਂ ਮਾਰਦਾ ਇਹ ਕਾਪੀ ਦੀ ਕਾਪੀ ਦੀ ਹਿੱਕ ਤੇ ਕਹਿੰਦੇ ਪੰਚਾਇਤਾਂ ਦੇ ਮਰਦੇ ਨਹੀਂ ਪਾਉਂਦਾ ਇਹ ਸਰਪੰਚਾਂ ਦਾ ਕਹਿੰਦੇ ਮੋਟਿਆ ਜੱਟ ਕਹਿੰਦੇ ਆ ਫੈਕਟਰੀ ਐ ਪੰਚ ਫੈਕਟਰੀ ਸਭ ਤੋਂ ਬਾਅਦ ਕਹਿੰਦੇ ਮੁਨਾਫੇ ਵਾਲਾ ਮੁਨਾਫੇ ਵਾਲਾ ਵਿਭਾਗ ਆ ਨਵੇਂ ਪਿੰਡੀਏ ਬਾਉ ਦੀ ਰੇਡ ਪਈ ਹੋਈ ਐ ਮੁੰਡਾ ਕਹਿੰਦੇ ਸਾਡਾ ਵੀਰ ਆ ਨਵੇਂ ਪਿੰਡਿਆ ਵਿਦੇਸ਼ਾਂ ਦੀ ਧਰਤੀ ਦੇ ਵਸਿਆ ਬੁੱਢਾ ਸਿੰਘ ਟੱਛੂ ਦਾ ਪੁੱਤਰਾ ਹੈ ਇਹ ਮਾਸੀ ਭੂਆ ਦੇ ਪੁੱਤ ਤੇ ਆ ਮੁੰਡਾ ਕਹਿੰਦੇ ਬੋਲੀਆਂ ਵਾਲਾ ਟਰਾਈ ਕਰਦਾ ਆਓ ਗਿਆ ਆਓ ਗਿਆ ਨਵੇਂ ਪਿੰਡਿਆ ਆਓ ਗਿਆ ਛੋਟਿਆ ਵੀਰਾ ਮੀਰਾ ਕੋਟਿਆ ਫੇਰ ਆ ਗਿਆ ਆਓ ਦਿਲਸ਼ੇਰ ਕਹਿੰਦੇ ਸ਼ੇਰਾ ਵੀਰਾ ਕੋਟਿਆ ਕਬੱਡੀ ਪਾ ਰਿਹਾ ਹੈ ਮੀਰੇ ਕੋਟਿਆ ਸ਼ੇਰੇ ਦੀ ਕਹਿੰਦੇ ਕਬੱਡੀ ਪਾ ਰਹੀ ਹੈ ਮੇਰੇ ਮਿੱਤਰੋ ਵੇਖਾਂਗੇ ਸਾਹਮਣੇ ਆਹ ਸੋਖਾ ਕਹਿੰਦੇ ਦੁੱਬਲੀ ਵਾਲਾ ਦੇਖਾਗੇ ਮਾਰੇ ਮਿੱਤਰੋ ਉਹ ਤਗੜਾ ਜੱਫਾ ਲੱਗ ਚੁੱਕਿਆ ਹੈ ਸੁਖ ਕਹਿੰਦੇ ਦੁਬਲੀ ਵਾਲਾ ਬੱਲੇ ਬਲੇ ਕਰਾਇਆ 90 ਲੱਖਾ ਮਮੂਦਪਰੀਆ ਕਹਿੰਦਾ ਗੋਪੀ ਦਾ ਨਹੀਂ ਦਿਲ ਨਹੀਂ ਵੀਰ ਇੱਕੋ ਦੇਖ ਰਹੀ ਹੈ ਸਵਾਦ ਫੇਰ ਆਉਂਦਾ ਉਹ ਖਲਾ ਇਹ ਸੁਪਰਸਟਾਰ ਹੈ ਤੋਹਾ ਦੇ 1000 ਫਰੰਦੀਪਰੀਆ ਦੇ 2 1000 ਦੇ ਆ ਆ ਤੱਕ ਦੇ ਖੇਡ ਮੈਦਾਨ ਚ ਸਰੇ ਦੀ ਟੱਕਰ ਏ ਬੱਬਿਆ ਮੁੰਡਾ ਗਿਆ ਬੱਬਿਆ ਸੰਭਲ ਮੁੰਡਾ ਗਿਆ ਬੱਬਿਆ ਸੰਭਲ ਮੁੰਡਾ ਗਿਆ ਆ ਬੱਬਿਆ ਸੰਭਲ ਮੁੰਡਾ ਗਿਆ ਉਹ ਮੁੰਡਾ ਗਿਆ ਆ ਉਹ ਗਿਆ ਟੀਡੀ ਫਗਾਨੇ ਵਾਲਾ ਉਹ ਗਿਆ ਲਖਿਆ ਸਮਝ ਗਿਆ ਤੇਰੀਆਂ ਰਮਜਾਂ ਮੈਂ ਕਹਿੰਦਾ ਸੁਣ ਗਿਆ ਕਰਦੇ ਦੋਦੇ ਕਰਦੇ ਕਹਿੰਦਾ ਨੋਟਾਂ ਦੀ ਕਿਰਪਾ ਪੂਰੀ ਬਾਬੇ ਰੇੜੇ ਸ਼ਾਹ ਦੀ ਸਾਡੇ ਚੇਅਰਮੈਨ ਮੱਖਾ ਸਿੰਘ ਜੀ ਲਓ ਗੁਰਮਤਿ ਦੇ ਬੰਦੇ ਨੇ ਬੀਟ ਆਹ ਪ੍ਰੀਤ ਬੱਲੇ ਬਲੇ ਕਰਾ ਗਏ ਚੀਰਮੈਨ ਜਲਦੀਆਂ ਇਹ ਆ ਇੱਥੇ ਰੱਖੋ 25100 ਰਿਹਾ 25100 ਰਿਹਾ ਲਓ ਸਿਰੇ ਦੀ ਟੱਕਰ ਇੱਕ ਵੰਦੀ ਕਰਨਦੇ ਆ ਏ ਹਰੰਦੀਪੁਰੀਆ ਹਰੰਦੀਪੁਰੀਆ ਦੇ ਗੋਰਾ ਗੜਾ ਰਾਜੋਗੇ ਪਿੰਡ ਵਾਲਾ ਏ ਇੱਥੇ ਰੱਖੋ ਨੌਜਨਾ ਇੱਥੇ ਰੱਖ ਓਏ ਹੋਰ ਦੇਖੀਏ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਜਿੱਦ ਨਾਲ ਮਸਲੇ ਵਿਗੜ ਜਾਂਦੇ ਐ ਰਾਜੀਨਾਮਾ ਕਰ ਲੋ ਨਿਬੜ ਜਾਂਦੇ ਕਣ ਮੈਂ ਬੇਨਤੀ ਕਰਦਾ ਭਰਾ ਯਾਰ ਮੈਚ ਬੋਲ ਲੈਂਦੋਂ ਪੈਸੇ ਰਹਿੰਦੋ ਬਹੁਤ ਹੋ ਗਏ ਪੈਸੇ ਰਹਿੰਦੋ ਮੈਚ ਬੋਲ ਲੈਂਦੋ ਬਾਦ ਬਾਲਾ ਤਕੜਾ ਹੈ ਕੋਈ ਨਹੀਂ ਚੱਲਣ ਦੇ ਬਹੁਤ ਵੱਡੇ ਮਾਨ ਪਿਆਰ ترਸੇਲ ਸਿੰਘ ਜੀ ਵਪਾਰੀ ਲੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਭੱਲਰ ਸਾਹਿਬ ਉਹਨਾਂ ਲੋ 50 ਰੁਪਏ ਦਾ ਵੱਡਾ ਮਾਣ ਪੁੱਜਾ ਦਿਲ ਦੀਆਂ ਕਰਾਈਆਂ ਜੋ ਧੰਨਵਾਦ ਕਰਦੇ ਆ ਬਹੁਤ ਸਤਿਕਾਰਯੋਗ ਵੀਰ ਇੱਕ ਬੇਨਤੀ ਆ ਕਿਰਪਾ ਕਰਕੇ ਯਾਰ ਉਹਨੂੰ ਪੈਸੇ ਰਹਿਣ ਦੋ ਕਬੱਡੀ ਦਾ ਮੈਚ ਬੋਲ ਲੈਂਦੋ ਔ ਟੱਕਰ ਸਿਰੇ ਦੀ ਐ ਉਧਰ ਸਾਡਾ ਵੀਰ ਕਹਿੰਦੇ ਛਤਰਪਾਲ ਸਿੰਘ ਜੀ ਆਹ ਕਹਿੰਦੇ ਭੱਲਰ ਸਾਹਿਬ ਦੇ ਪੁੱਤਰੇ ਜਾ ਵਸਿਆ ਕੈਨੇਡਾ ਪਰ ਆ ਪੂਰੇ ਪਿੰਡ ਦਾ ਕੇਂਦਰ ਹੈ ਕੇਂਦਰਾ ਓ ਕੇਂਦਰਾ ਮੁੰਡਾ ਗਿਆ ਓ ਨਵੀਂ ਜੀ ਓਵਰ ਦਾ ਮੁੰਡਾ ਆ ਗਿਆ ਆ ਹੋ ਗਿਆ ਆ ਹੋ ਗਿਆ ਆ ਹੋ ਗਿਆ ਆ ਹੋ ਗਿਆ ਆਓ ਸਾਹਮਣੇ ਕਹਿੰਦੇ ਤੇਜਵੀਰ ਧੁੰਨਾ ਵਾਲਾ ਕਬੱਡੀ ਪਾ ਰਿਹਾ ਹੈ ਅੱਜ ਕਹਿੰਦੇ ਮਹਿਮੂਦਪੁਰ ਦੀ ਧਰਤੀ ਦੇ ਸਿਰਾ ਹੋ ਰਿਹਾ ਹੈ ਅੱਜ ਕਹਿੰਦੇ ਮੇਲਾ ਬਾਬਾ ਰੇੜੇ ਸ਼ਾਇਆ ਦਾ ਤੇ ਕਹਿੰਦੇ ਸਿਰਾ ਹੋ ਰਿਹਾ ਮੇਰੇ ਮਿੱਤਰੋ ਉਹ ਬੌਲੀਆਂ ਪਿੰਡ ਵਾਲਾ ਕਹਿੰਦੇ ਉਹ ਕਰਾਉਂਦਾ ਬੱਲੇ ਬੱਲੇ ਵਾਹ ਤੇਰੇ ਨਾਲ ਲਖਿਆ ਭਾਵੇਂ ਟੀਮਾਂ ਲੇਟ ਆਈਆਂ ਕਹਿੰਦਿਆ ਪਰ ਕਸਰਾਂ ਕੱਢੀ ਜਾਂਦੇ ਆ ਕਸਰਾਂ ਕੱਢੀ ਜਾਂਦੇ ਉਹ ਬੈਠਾ ਲਖਨੇ ਪਿੰਡ ਵਾਲਾ ਖੰਡਾ ਜਿੰਨਾ ਕਹਿੰਦੇ ਕਿਸੇ ਵਲੇ ਜਾਫੀ ਚੋੱਕੇ ਢੇਰੀਆਂ ਤੋਂ ਪਾਰ ਕਰਾਇਆ ਆ ਉਹ ਲਖਣ ਦੇ ਹਰਚੰਦ ਦੀਆਂ ਗੱਲਾਂ ਹੁੰਦੀਆਂ ਬਾਉ ਪਰੇਨ ਉਹਨਾਂ ਦੀਆਂ ਗੱਲਾਂ ਹੁੰਦੀਆਂ ਤੇ ਗੁਰਪ੍ਰੀਤ ਨੰਬਰਦਾਰ ਹੁਣ ਸਾਡੇ ਵੀਰ ਆ ਤੇ ਨਾਲ ਕਹਿੰਦੇ ਆ ਨਸ਼ਕਤਰ ਸਾਡਾ ਵੀਰ ਫੌਜੀ ਉਹਨੇ ਕਬੱਡੀ ਨੂੰ ਵੱਡਾ ਪਿਆਰ ਦਿੰਦੇ ਆ ਇੰਦਰਜੀਤ ਸਿੰਘ ਜੀ ਯੂਐਸਏ ਕਹਿੰਦੇ ਵੀ ਭੂਰਿਆਂ ਵਾਲੇ ਗਿੰਦਰ ਦੇ ਦੋ ਜੱਫੇ 1500 ਦੇ ਇੱਕ ਹੱਥ ਜੁੜ ਕੇ ਬਿੰਦੀ ਗਰਾਊਂਡ ਕਲੀਅਰ ਕਰ ਦਿਓ ਯਾਰ ਬਾਈ ਕੋਈ ਨਹੀਂ ਸੁਣਦਾ ਮਮੂਦਪੁਰ ਕੋ ਤੁਹਾਨੂੰ ਪਤਾ ਯਾ ਮੇਲਾ ਬਾਬੇ ਰੇਣੇਸ਼ਾ ਦਾ ਉਹ ਕੋਈ ਨਹੀਂ ਸੁਣਦਾ ਇੱਥੇ ਅੱਲਾ ਮਾਰੇ ਅੰਨੀ ਨੂੰ ਘਸੁੰਨ ਵੱਜੇ ਥੰਮੀ ਨੂੰ ਉਹ ਗੱਲ ਹੁੰਦੀ ਹੈ ਮੈਂ ਤਾਂ ਬੇਨਤੀ ਖੁਦ ਕਰਦਾ ਯਾਰ ਮੈਂ ਨਾ ਪੈਰੀਂ ਹੱਥ ਨਾਲ ਵਾ ਲੋ ਗਰਾਊਂਡ ਕਲੀਅਰ ਕਰ ਦੋ ਦਲਬਾਖਾ ਕਿੱਥੇ ਸਰਪੰਚ ਬਰਾ ਯਾਰ ਦਲਬਾਖਸੋ ਕਰੀਏ ਬੇਨਤੀ ਯਾਰ ਕੱਲੇ ਕੱਲੇ ਨੂੰ ਬੇਨਤੀ ਕਰ ਦੋ ਸੇਵਾਦਾਰਾਂ ਨੂੰ ਬੇਨਤੀ ਹੈ ਗਰਾਊਂਡ ਕਲੀਅਰ ਕਰ ਦੋ ਮੈਚ ਵਾਲਾ ਤਗੜਾ ਮਮੂਦਪੁਰਿਓ ਓਏ ਆਦਾ 4 ਲੱਖ ਦੇ ਦੋ ਤਾਂ ਇਹੋ ਜਿਹਾ ਮੈਚ ਹੁੰਦਾ ਦਲਵਾਗ ਸਿਆ ਤੇਰੇ ਸੇਵਾਦਾਰ ਵੀਰ ਯਾਦ ਕਰਦੇ ਆ ਜੱਸਾ ਭਰਾ ਹਦਾ ਹੱਟੀ ਵਾਲਾ ਤੇ ਨਾਲ ਕਹਿੰਦੇ ਸਵਰਗੀਏ ਲਖਵੀਰ ਸਿੰਘ ਜੀ ਭੁੱਲਰ ਦੇ ਵੀਰ ਐ ਜੱਸ ਦੇ ਜੀਤ ਉਹਨਾਂ ਲੋ ਬਹੁਤ ਵੱਡਾ ਮਾਣ ਪਿਆਰ ਪੁੱਜਾ ਦਿਲ ਦੀਆਂ ਗਰਾਈਆਂ ਜੋ ਧੰਨਵਾਦ ਕਰਦੇ ਆ ਸਾਡੇ ਵੀਰ ਐ ਇੱਕ ਬੇਨਤੀ ਕਰਦੀ ਐ ਜੇ ਆਪਾਂ ਖੁਦ ਚੱਲ ਕੇ ਬੇਨਤੀ ਕਰਦੀਏ ਉਹਨੋਂ ਬਾਬੇ ਰੇੜੇ ਸ਼ਾਹ ਦੀ ਸੌ ਜਿਹੜਾ ਕਲੀ ਵਾਲੀ ਲਾਣਨਾ ਛੱਡੇ ਯਾਰ ਉਹਨੂੰ ਸੌ ਆ ਪੀਰ ਬਾਬਾ ਰੇੜੇ ਸ਼ਾਹ ਦੀ ਜਿਹੜਾ ਕਲੀ ਵਾਲੀ ਲਾਣਨਾ ਛੱਡੇ ਫਲਾਜੋ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਪਿੱਛੇ ਕਰੋ ਯਾਰ ਜੇ ਸੇਵਾਦਾਰਾਂ ਨੇ ਕੀਤੇ ਤੇ ਫਿਰ ਗੁੱਸਾ ਕਰਨਾ ਔਰ ਫਿਰ ਸੇਵਾਦਾਰ ਕਹਿੰਦੇ ਫਿਰ ਕੀ ਕੀਤੇ ਤੁਸੀਂ ਦੱਸੋ ਉਹ ਲਾਡੀ ਕਹਿੰਦੇ ਸਭਰਾ ਪਿੰਡ ਵਾਲਾ ਇਹ ਜੋਤੇ ਦਾ ਪਿੰਡੂ ਐ ਫਰਾਹ ਕਹਿੰਦੇ ਦੁੱਗਲੀ ਵਾਲਾ ਟਰਾਈ ਕਰਦਾ ਉਹ ਮੁੰਡਾ ਮਾਟਾਂ ਮੜਦਾ ਜਾਂਦਾ ਪੁਆਇੰਟ ਧਾਵੀ ਦਾ 12 ਤਰੀਕ 5 ਵਜੇ ਦੇ ਚਰਣਕਾਂ ਲੱਗਣੀਆਂ ਪਿੰਦਰ ਸੋਹਲ ਦੀ ਸੱਤੇ ਦਿੰਦੇ ਐ ਭਾਗਾ ਸੋਹਲ ਤੇ ਬਾਬਾ ਗੁਲਾਬ ਵੀਰ ਸਿੰਘ ਜੀ ਵੱਡੇ ਸੱਤੇ ਦਿੰਦੇ ਆ 12 ਤਰੀਕ 5 ਵਜੇ ਦੇ ਵਿੱਚ ਗਿੜਦਾ ਪੈਣਾ ਕਬੱਡੀ ਦਾ ਮਿੱਤਰੋ ਉਹ ਲਾਡੀ ਪ੍ਰਾਣ ਦੇ ਪਿੰਡ ਤੱਕ ਦੇ ਕਹਿੰਦੇ ਬਿਆਲਪਰੀਆ ਜੱਗਾ ਰੰਦੀਪੁਰੀਆ ਉਹ 2100 ਦੇ ਮਮੂਦਪੁਰੀਆ ਲੱਖਾਂ ਕਹਿੰਦਾ ਆ ਵੀ ਭਰਾਰੇ ਵੱਡੀ ਕਬੱਡੀ ਖੇਡੀ ਐ ਆ ਤੱਕ ਦੇ ਖੇਡ ਮੈਦਾਨ ਦੇ ਵਿੱਚ ਆ ਕਹਿੰਦੇ ਤਾਜੇ ਚੱਕੀਆਂ ਉਹ ਤਾਜੇ ਚੱਕੀਆਂ ਕੋਈ ਗੱਲ ਨਹੀਂ ਰਵੀ ਭਰਾ ਥੋੜਾ ਫੈਸਲਾ ਧਿਆਨ ਦੇ ਨਾਲ ਲਓ ਸਿਰੇ ਦੀ ਟੱਕਰ ਆ ਭੁੱਲਿਆ ਆ ਦੇਖ ਕਬੱਡੀ ਦਾ ਮੈਚ ਕਹਿੰਦੇ ਗਿੜਦਾ ਪੈਂਦਾ ਖੇਡ ਮੈਦਾਨ ਦੇ ਚ ਗੱਭਰੂ ਕਹਿੰਦੇ ਆ ਮੀਰਾ ਕੋਟਿਆ ਸ਼ਮਸ਼ੇਰ ਕੁਲਵੀਰ ਸਿੰਘ ਜੀ ਜੈ ਪੰਜਾਬ ਰੋਜ ਬੀਲੀਵਰਡ ཕਿੱਖੀਂ ਮਿੱਡੀਆਂ ਸਾਡਾ ਭਰਾ ਕਬੱਡੀ ਨੂੰ ਕਹਿੰਦੇ ਵੱਡਾ ਪਿਆਰ ਦਿੰਦਾ ਆ ਮਮੂਦਪੁਰੀਆ ਪਿੰਡ ਤਾਂ ਹੈ ਹੀ ਕਬੱਡੀ ਦੀ ਨਰਸਰੀ ਹੈ ਲੱਗ ਬਾਬਾ ਰੇੜੇ ਸ਼ਾਹ ਦੀ ਕਸਮ ਆ ਜਿਹੜਾ ਯਾਰ ਗਰਾਊਂਡ ਗਰਾਊਂਡ ਨਾਲ ਕਲੀਅਰ ਕਰੇ ਜਿਹੜਾ ਗਰਾਊਂਡ ਨਾਲ ਕਲੀਅਰ ਕਰੇ ਉਹਨੂੰ ਸੌ ਹੈ ਆਹ ਤੱਕ ਦੇ ਖੇਡ ਮੈਦਾਨ ਚ 2 ਨੰਬਰ ਤੋਂ ਬੰਦਾ ਪਰ ਸੁਰਸਿਖੀ ਆ ਬਾਟਾਂ ਵੜਦਾ ਹੁੰਦਾ ਆਹ ਸੰਦੀਪਰੀਏ ਨੇ ਕਹਿੰਦੇ ਪੁੱਤਾਂ ਨਾਲੋਂ ਵੱਧ ਪਿਆਰ ਦਿੰਦਾ ਆਹ ਘੱਪਰੂ ਨੂੰ ਮਾਦਨਾ ਮੇਰਾ ਕਾਲਾ ਭੋਲਿਆ ਹਾਦ ਸਮਾਂ ਦੇ ਦੱਸਿਓ ਸਕੋਰ ਕਿੰਨੇ ਕਿੰਨੇ ਆ ਵਿਸ਼ਾਲ ਕੈਰੋ ਸਾਡਾ ਵੀਰ ਹੈ ਕਹਿੰਦਾ ਵੀ ਜਿਗਰੀ ਯਾਰ ਸੁਗਿਆ ਜਾ ਵਸਿਆ ਯੂ ਐਸ ਏ ਦੀ ਧਰਤੀ ਤੇ ਤੇ ਚੰਦਰੇ ਦੇ ਬਾਜੋ ਦਿਲ ਨਹੀਂ ਲੱਗਦਾ ਯਾਰਾਂ ਬਾਜਾਂ ਦਿਲ ਨਹੀਂ ਲੱਗਦਾ ਵਿਸ਼ਾਲ ਜਦੋਂ ਯਾਰ ਜਦੋਂ ਸੱਜੀਆਂ ਖੱਬੀਆਂ ਬਾਹਾਂ ਨਾਲ ਹੋਣ ਤੇ ਹੌਸਲੇ ਵੱਧ ਜਾਂਦੇ ਐ ਪਰ ਮੱਖਣ ਸੰਧੂ ਥੋੜੇ ਦਿਨਾਂ ਦਾ ਕੋਈ ਨਹੀਂ ਬਾਤ ਸੀ ਫੇਰ ਯੂ ਐਸ ਏ ਤਾਂ ਆਵੇਗਾ ਵਿਸ਼ਾਲ ਕੈਰੋ ਨਾਲ ਗੂੜਾ ਪਿਆਰ ਹੈ ਕਰਿਆਲੇ ਦੇ ਪੁਆਇੰਟ ਆ ਜੀ 15 ਤੇ 17.0 ਫਰੰਦੀਪੁਰ ਦੇ ਜੋਰ ਦੇ ਨਹੀਂ ਤਾੜੀ ਮਾਰ ਦੋ 15 ਤੇ 17 ਕਾਲੇ ਦਬਈ ਵੱਲੋਂ ਚੰਨਨ ਨੂੰ ਮੰਦਰੀ ਪਹੁੰਚਣੀ ਹੈ ਕਾਲਾ ਦਬਈ ਕਾਲੇ ਦਬਈ ਵੱਲੋਂ ਚੰਨਨ ਨੂੰ ਕਹਿੰਦੇ ਮੰਦਰੀ ਨਾਲ ਸਨਮਾਨ ਹੋਣਾ ਹੈ ਰਾਜ ਮਿਸਤਰੀ ਤੇ ਗੋਰਾ ਪ੍ਰਧਾਨ ਉਹਨਾਂ ਭਰਾਵਾਂ ਵੱਲੋਂ ਚੰਨਨ ਦਾ ਦੇਸੀ ਕਿ ਉਹਦੇ ਟੀਮ ਦੇ ਨਾਲ ਸਨਮਾਨ ਆਉਣ ਜਾ ਰਿਹਾ ਸਾਰੇ ਭਰਾਵਾਂ ਨੂੰ ਬੇਨਤੀ ਆਪਾਂ ਮਾਨ ਸਨਮਾਨ ਕਰ ਦਈਏ ਮੈਨੂੰ ਇੱਕ ਆ ਗਰੀਬ ਦਾ ਬੋਲ ਲੰਦੋ ਯਾਰ ਆ ਮੇਰਾ ਵੀਰ ਹੈ ਆ ਜਾ ਆ ਜਾ ਲੈ ਵੀ ਲਾਈਵ ਵਾਲਿਆ ਕੈਮਰਾ ਮੇਰੇ ਹੱਲ ਕਰੀ ਆ ਵੀਰ ਹੈ ਘਰ ਵਾਲੀ ਦੇ ਕਹਿੰਦੇ ਵੀ ਬੱਚਾ ਹੋਣ ਆਲਾ ਸੀਗਾ ਤੇ ਬੱਚਾ ਪੂਰਾ ਹੋ ਗਿਆ ਤੇ ਵੱਡਾ ਆਪਰੇਸ਼ਨ ਹੋਇਆ ਵੀ ਘਰ ਵਾਲੀ ਦੇ ਇੰਨੇ ਪੈਸੇ ਲੱਗੇ ਆ ਵੀ ਮੈਂ ਪੈਸੇ ਲਾਉਣ ਜੋਗਾ ਹੈ ਨਹੀਂ ਵੀ ਘਰ ਦੇ ਭਾਂਡੇ ਵੀ ਵੇਚਤੇ ਆ ਜਿੰਨੀ ਜੋਗਿਓ ਭਰਾ ਤੁਹਾਨੂੰ ਪਤਾ ਮੱਜਵੀ ਸਿੱਖ ਬਰਾਦਰੀ ਨਾਲ ਸੰਬੰਧ ਰੱਖਦਾ ਕਹਿੰਦਾ ਸੁਗਿਆ ਇੱਕ ਦਿਨ ਦਿਲ ਕਰਦਾ ਸੀ ਵੀ ਜਿਹੜੇ ਕੋਠੇ ਤੇ ਗਾਰਡਨ ਆ ਉਹ ਵੀ ਲਾ ਕੇ ਵੇਚਦਾ ਤੇ ਤਰਵਾਲ ਵਾ ਕੇ ਗੁਜ਼ਾਰਾ ਕਰ ਲਾਂ ਪਰ ਰੋਟੀਆਂ ਪਕਾਉਣ ਵਾਲੀ ਜੀਵਨ ਸਾਥਣ ਬਾਜੇ ਜਿੰਨੀ ਜੋਗੇ ਦਾ ਮਾਨ ਸਨਮਾਨ ਜ਼ਰੂਰ ਕਰਿਓ ਯਾਰ ਜਿੰਨੀ ਜੋਗਿਓ ਜ਼ਰੂਰ ਮਾਨ ਸਨਮਾਨ ਕਰਿਓ ਉਧਰ ਸਾਡਾ ਜਸਕਰਨ ਲਗੋ ਕੋਠੀ ਜੀ ਦਾ ਪਿਆਰ ਫਰੰਦੀਪੁਰੀਏ ਦੇ ਨਾਲ ਮੀਰਪੁਰੀਏ ਭਿੰਦੇ ਦਾ ਭਰਾਵਾਂ ਵਾਲਾ ਪਿਆਰ ਹੈ ਪਰ ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਆਹ ਤਲਵੰਡੀ ਚੌਧਰੀਆਂ ਵਾਲਾ ਪਰ ਦੂਜੀ ਸਾਈਡ ਤੇ ਆਹ ਚੰਦਰਾ ਕੌਣ ਆ ਜਿਹੜਾ ਕੰਚੀ ਪਾ ਕੇ ਬਹਿ ਗਿਆ ਇਹ ਦੁੱਬਲੀ ਵਾਲਾ ਲੱਖਣੇ ਦਾ ਧੰਤਨ ਪੀਰ ਬਾਬਾ ਮੁਹੰਮਦ ਸ਼ਾਹ ਜੀ ਦਾ ਜੋੜ ਮੇਲਾ 10 ਤੇ 11 ਅਕਤੂਬਰ ਹੋਵੇਗਾ ਇਹੋ ਕਬੱਡੀ ਹੋਵੇਗੀ ਦੋਵੇਂ ਦਿਨ ਫਰੰਦੀਪੁਰ ਤੇ ਕਹਿਆਲਾ ਇੱਕ ਬੇਨਤੀ ਆ ਕਿਰਪਾ ਕਰਕੇ ਯਾਰ ਗਰਾਊਂਡ ਕਲੀਅਰ ਕਰ ਦਿਓ ਤੇ ਜਿਹੜਾ ਗਰਾਊਂਡ ਕਲੀਅਰ ਕਰ ਦਿਓ ਯਾਰ ਮੈਚ ਕਰਾ ਲਓ ਕਿਰਪਾ ਕਰਕੇ ਗਰਾਊਂਡ ਜਿਹੜੀ ਆਪਾਂ ਕਲੀਅਰ ਕਰਦੀ ਆ ਸੁਖ ਭੁੱਲਰ ਫਰਾਂਸ ਸੁਖ ਭੁੱਲਰ ਮਹਿਮੂਦਪੁਰਾ ਤੇ ਨਾਰਕ ਫਰਾਂਸ ਭਰਾਵਾਂ ਵਾਲਾ ਪਿਆਰ ਤੇ ਮੇਜਰ ਭੁੱਲਰ ਉਨਾ ਵੀਰਾਂ ਲੋ ਬਹੁਤ ਵੱਡਾ ਮਾਣ ਪੂਜਾ ਤੇਰੇ ਲੋ ਆਗੇ ਵੀਰ ਪਰਪਕਾਰੀ ਭਾਈ ਲੱड्डੂ ਦੀ ਟੀਮ ਦਾ ਵੱਡਾ ਸਪਾਂਸਰ ਰੋਸ਼ਨ ਹੁੰਦਲ ਪਰਪਕਾਰੀ ਭਾਈ ਲੱड्डੂ ਦੀ ਟੀਮ ਦਾ ਕਹਿੰਦੇ ਵੱਡਾ ਸਪਾਂਸਰ ਆ ਰੋਸ਼ਨ ਹੁੰਦਲ ਸਾਡਾ ਵੀਰ ਹੈ ਗਰਾਊਂਡ ਕਲੀਅਰ ਕਰ ਦਿਓ ਯਾਰ ਮੈਚ ਬੋਲਣ ਦਿਓ ਭਰਾਵਾਂ ਨੂੰ ਬੇਨਤੀ ਇਹਨੂੰ ਪੈਸੇ ਰਹਿਣ ਦਿਓ ਆਹ ਕਬੱਡੀ ਦਾ ਆਨੰਦ ਲੈ ਲਓ ਆਹ ਕਬੱਡੀ ਦਾ ਆਨੰਦ ਲੈ ਲਓ ਜਿੱਥੇ ਘਰਿਆਲਾ ਤੇ ਫਰੰਦੀਪੁਰ ਦੀਆਂ ਟੀਮਾਂ ਹੋਣ ਦੁਨੀਆ ਭੰਗੜੇ ਪਾਉਂਦੀ ਹੈ ਪਰਨੇ ਘੁੰਮਦੇ ਆ ਓ ਮਮੂਦਪੁਰਿਆ ਘੁਮਾ ਦੇ ਪਰਨੇ ਜੇ ਓ ਪੈ ਗਿਆ ਪੈ ਗਿਆ ਭੰਗੜਾ ਬਾਈਦੇਸੀ ਲਲਕਾਰੇ ਹੋ ਗਿਆ ਕੀ ਮਿੱਤਰਾ ਪੈਂਦੇ ਬਿਨਾ ਢੋਲ ਤੋਂ ਭੰਗੜੇ ਵੇ ਹੋ ਗਿਆ ਕੀ ਮਿੱਤਰਾ ਓ ਪੈਂਦੇ ਬਿਨਾ ਢੋਲ ਤੋਂ ਭੰਗੜੇ ਹੋ ਗਿਆ ਕੀ ਮਿੱਤਰਾ ਇਹ ਮਮੂਦਪੁਰੇ ਚ ਬਿਨਾ ਢੋਲ ਤੋਂ ਭੰਗੜੇ ਪਈ ਜਾਂਦੇ ਆ ਲਾਖ ਨੇ ਕਹਿੰਦੇ 10 ਦੇ 11 ਅਕਤੂਬਰ ਹੋਵੇਗੀ ਕਬੱਡੀ ਦਾ ਵੱਡਾ ਮਹਾਂਕੁੰਬੜਾ ਓ ਤੱਕ ਦੇ ਖੇਡ ਰੋਸ਼ਨ ਹੁੰਦਲ ਪਾਲਪਕਾਰੀ ਭਾਈ ਲੱਦੇ ਦੀ ਟੀਮ ਨੂੰ ਕਹਿੰਦੇ ਸਾਰੀ ਨੂੰ ਸਪੋਰਟ ਅਤੇ ਵੱਡਾ ਸਰਪ੍ਰਾਈਜ਼ ਦਿੱਤਾ ਰਹੂਗਾ ਫਿਰ ਆ ਨੌਨ ਕਹਿੰਦੇ ਫਰੰਦੀਪੁਰੀਆ ਤੇ ਚੱਕਾ ਜਾਲਪੁਰੀਆ ਜੱਗਿਆ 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 ਆ ਕਹਿੰਦੇ ਬਿੱਲੇ ਗੱਲ ਥੀਨੇ ਵਾਲੀਏ ਦਾ ਚਹੇਤਾ ਜਿਹਨੂੰ ਕਹਿੰਦੇ ਰੂਪੀ ਕੌਣ ਉਹ ਬਿੱਲੇ ਗੱਲ ਥੀਨੇ ਵਾਲੀਏ ਨੇ ਭਿੰਦਿਆ ਸਪੈਸ਼ਲ ਤੌਰ ਤੇ ਜੱਟ ਲੰਡਰੋਂ ਚੱਲ ਕੇ ਆਇਆ ਹੈ ਜੱਟ ਲੰਡਨ ਪਹੁੰਚ ਗਿਆ ਪਿਛੋ ਚੱਠੀਆਂ ਵਾਰਨੇ ਪਾਉਂਦੀ ਕਬੱਡੀ ਨੂੰ ਮਾਨ ਦਿੰਦਾ ਮਿੰਟੂ ਨੰਬਰਦਾਰ ਤੇ ਕਾਲ ਵੀਰ ਪਲਾ ਸੌਰੀਆ ਜਿਹਨਾਂ ਦਾ ਪਿਆਰ ਸਰਫਰਾਜ ਬਾਲੋੜਾ ਦੇ ਨਾਲ ਹੈ ਭਾਪੂਰੇ ਪਿੰਡ ਦਾ ਗਿੰਦਰ ਏ ਆ ਏ ਆ ਓ ਮੀਰਾ ਕੋਟੀਆਂ ਹਵਾ ਹਵਾਈ ਹੋ ਗਿਆ ਮੀਰਾ ਕੋਟੀਆਂ ਓ ਆਉਂਦਾ ਸੁਆਦ ਮੂਦਪੁਰਿਆ ਲਲਕਾਰਾ ਆ ਓ ਪੱਜ ਕੇ ਲਲਕਾਰੇ ਵੇਦਾ ਹਣਾ ਸਰਵਣਾਲਕ ਸਵਾਜਪੁਰਿਆ ਹਰਿੰਦਰ ਸਾਹ ਵਾਲਖੜਿਆਲ ਜਰਮਣ ਲਾਲੀ ਜਰਮਨੀ ਦੇ ਗੁਰਪ੍ਰਗੰਤ ਸੰਧਾਂ ਵਾਲੀਆ ਨਾਲ ਕੁਲਰ ਫਰਾਂਸ ਜਗਰੂਪ ਜਗਰੂਪ ਸਿੰਘ ਜੀ ਭੰਗੂ ਮੀਰਾ ਕੋਟੀਆ ਉਹ ਕਬੱਡੀ ਨੂੰ ਪਿਆਰ ਦਿੰਦੇ ਐ ਮਮੂਦਪੁਰਾ ਨਗਰ ਕਹਿੰਦੇ ਹੈ ਇਸਫਤਾਂ ਵਾਲਾ ਇਹ ਕਬੱਡੀ ਦਾ ਮਾਹ ਕੁੰਭ ਕਰਾਉਂਦੇ ਐ ਲੱਖੇ ਭਰਾਣੇ ਕਹਿੰਦੇ 1000 ਲਾਇਆ ਦੋ ਜਫੀਆਂ ਦੇ ਵਾਹ ਆ ਫਿਰ ਸਾਡੀ ਪ੍ਰਬੰਧਕੀ ਕਮੇਟੀ ਦਾ ਦਿਲੋਂ ਧੰਨਵਾਦ ਕਰਦੇ ਐ ਤਰਮਿੰਦਰ ਸਿੰਘ ਜੀ ਲਾਡੀ ਜਸ ਸੇਵਾਦਾਰ ਤਰਮਿੰਦਰ ਸਿੰਘ ਜੀ ਲਾਡੀ ਜੈਲਦਾਰ ਜਸ ਸੇਵਾਦਾਰ ਲਲਬਾਖ ਸਿੰਘ ਜੀ ਸਰਪੰਚ ਜਸਪਾਲ ਭੁੱਲਰ ਜਰਨੈਲ ਸਿੰਘ ਜੀ ਭੁੱਲਰ ਜਰਨੈਲ ਸਿੰਘ ਜੀ ਭੁੱਲਰ ਦੇ ਗੋਪੀ ਸੁਖਰਾਜ ਦੇ ਪਰਸੇਦ ਫੇ ਆ ਗਿਆ ਉਹ ਤਲਵੰਡੀ ਚੌਧਰੀਆਂ ਵਾਲਾ ਮੁੰਡਾ ਆ ਗਿਆ ਆ ਗਿਆ ਕੌ ਤਲਵੰਡੀ ਚੌਧਰੀਆ ਵਾਲਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸਾਭਾ ਵਧਿਆ ਨੌਜਵਣ ਕੀੜੀ ਫਗਾਨਾ ਵਾਲਾ ਉਧਰ ਕਹਿੰਦੇ ਸੁਖਪਾਲ ਭੁੱਲਰ ਅਮਲੇ ਅਫਰੀਕਾ ਬਲਵੀਰ ਸਿੰਘ ਫੌਜੀ ਨਾਲ ਕਹਿੰਦੇ ਸਾਰਜ ਸਰਪੰਚ ਦਾਸੂ ਵਾਲਾ ਹਰਜੀਤ ਸਿੰਘ ਸਰਪੰਚ ਕਾਲੀਆਂ ਸੁਗਰਾਜ ਖਹਿਰਾ ਸੁਖਪਾਲ ਭੁੱਲਰ ਅਮਲੇ ਤੇ ਨਾਲ ਕਹਿੰਦੇ ਰਣਜੀਤ ਭੁੱਲਰ ਨੇ ਪਹਨਾਵਾ ਦਾ ਧੰਨਵਾਦ ਹੈ ਉਧਰ ਹਲਕੀ 7:00 ਵਜੇ ਹੈ ਪ੍ਰਮਾਤਮਾ ਵਾਹਿਗੁਰੂ ਫੇਰ ਕਰੇ ਵਾਹਿਗੁਰੂ ਉਧਰ ਸਾਡੇ ਬਹੁਤ ਸਤਿਕਾਰਯੋਗ ਵੀਰ ਜੋਵਨ ਭੁੱਲਰ ਬੱਬੀ ਪੁੱਲਰ ਮਨਦੀਪ ਸਰਪੰਚ ਦਲਵਾਰ ਸਿੰਘ ਜੀ ਐਸਆਈ ਅਨਮੋਲ ਪੁੱਲਰ ਗੁਰਸੰਤ ਪੁੱਲਰ ਤੇ ਜੋਧਵੀਰ ਪੁੱਲਰ ਬੱਬੂ ਪੁੱਲਰ ਤੇ ਰਾਮਤ ਪੁੱਲਰ ਇਹਨਾਂ ਭਰਾਵਾਂ ਦਾ ਦਿਲ ਦੀਆਂ ਕਰਾਈਆਂ ਜੋ ਧੰਨਵਾਦ ਕਰਦੇ ਵੱਡੇ ਬਾਣ ਪਿਆਰ ਗੱਲੋ ਗੱਬਰਗਾ ਪਾਰ ਰੇਡ ਤੱਕਦੇ ਮਨਤੇਜ ਕਹਿੰਦੇ ਸੁਰਸਕੰਗ ਦੀ ਧਰਤੀ ਦਾ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵੱਧ ਆਇਆ ਤੱਕਦੇ ਖੇਡ ਮੈਦਾਨ ਚ ਰੇਡ ਪਈ ਹੋਈ ਹੈ 4-4 ਦੇ ਖੜੇ ਜਾਫੀ ਤਾਵੀ ਆ ਗਿਆ ਭੱਜ ਕੇ ਕੌਣ ਖਿੱੱਟੂ ਗੱਟੇ ਕੌਣ ਲੱਗੂ ਭੱਜ ਕੇ ਓ ਕੀਦੇ ਮੋਟੇ ਪੱਟ ਤੇ ਕੀਦੇ ਡੌਲੇ ਗੁੰਦੇ ਆ ਇਹ ਧਰਤ ਮੇਰੇ ਪੰਜਾਬ ਦੀ ਇੱਥੇ ਸ਼ੇਰ ਹੀ ਪੈਦਾ ਹੁੰਦੇ ਆ ਇਹ ਸ਼ੇਰ ਹੀ ਪੈਦਾ ਹੁੰਦੇ ਆ ਓ ਪ੍ਰੀਤ ਓ ਪ੍ਰੀਤ ਓ ਪ੍ਰੀਤ ਤੇ ਸੁਰ ਸਿੰਘੀਆ ਸੁਰ ਸਿੰਘੀਆ ਪ੍ਰੀਤ ਤੇ ਸੁਰ ਸਿੰਘੀਆ ਓ ਪ੍ਰੀਤ ਤੇ ਸੁਰ ਸਿੰਘੀਆ ਓ ਪ੍ਰੀਤ ਤੇ ਸੁਰ ਸਿੰਘੀਆ ਅਈ ਤੇਰਾ ਖੋ ਨਾ ਜੰਨਾ ਅਈ ਤੇਰਾ ਖੋ ਨਾ ਜੰਨਾ ਜੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ ਪਰ ਪੁਆਇੰਟ ਧਾਵੀ ਦੇ ਹਿੱਸੇ ਉਹ ਮਬੂਦਪੁਰ ਜਿਉਂਦਾ ਸਵਾਦ ਤੇ ਲਲਕਾਰਾ ਜਾ ਦੇਖ ਲੈ ਦਲਬਾਖ ਸਿੰਘ ਸਰਪੰਚਾਂ ਲਲਕਾਰੇ ਵੱਜ ਗਏ ਆਹ ਲਲਕਾਰੇ ਵੱਜ ਗਏ ਭੰਗੜੇ ਪੈ ਗਏ ਉਧਰ ਸ਼ਹੀਦ ਅਫਜ਼ਲ ਹਮੀਦ ਦੀ ਯਾਰ ਵਿੱਚ ਕਬੱਡੀ ਟੂਰਨਾਮੈਂਟ ਪਿੰਡ ਅਸਲ ਤਾੜ ਵਿਧੀ 9 ਸਤੰਬਰ ਨੂੰ ਮਨਾਇਆ ਜਾ ਰਿਹਾ ਆਪਾਂ ਦਿਲਦਿਆਂ ਕਰੀਏ ਜੋ ਧੰਨਵਾਦ ਕਰਦੇ ਆਂ تر세ਮ ਵਪਾਰੀ ਦੇ ਢੱਲੋ ਢੋਲਣ ਦੇ ਬਾਬਾ ਚਾਨਣ ਸਿੰਘ ਜੀ ਇਹਨਾਂ ਦਾ ਭਰਾਮਾ ਤੋਂ ਵੱਧ ਕੇ ਪਿਆਰ ਮੇਲਾ ਬਣਾਵੇਂ ਦਾ ਵੀ ਕਹਿੰਦੇ ਭੱਜਿਆ ਆਉਂਦਾ तरीका ਨੇੜੇ ਆ ਗਿਆ ਵੇਜਾ ਜੀ ਬਣਾਵੇ ਦੇ ਪਿੰਡ ਵੀਰ ਹੜਕਾ ਲਗਣੀਆਂ ਪਰ ਚੀ ਉਪੜਾਂ ਵਾਲਾ ਏ ਆ ਆ ਦੇਖੋ ਭੰਗੜੇ ਪੈਂਦੇ ਹੋ ਜਾ ਭੰਗੜੇ ਪੈਂਦੇ ਬਬੂਦਪੁਰਾ ਨੱਚ ਉਠਿਆ ਲਾਡੀ ਜੀ ਪ੍ਰਧਾਨ ਸਾਹਿਬ ਬਬੂਦਪੁਰਾ ਨੱਚ ਉਠਿਆ ਦਲਬਾਖ ਸਿੰਘ ਜੀ ਸਰਪੰਚ ਧਰਮਿੰਦਰ ਲਾਡੀ ਕਾਲਾ ਬੈੜ ਵਾਲੀਆ ਪ੍ਰਧਾਨ ਸਾਡਾ ਭਰਾ ਆਇਆ ਹੋਇਆ ਹੈ ਜਿਹਨੇ ਕਹਿੰਦੇ ਬਹੁਤ ਵੱਡਾ ਮੈਚ ਉਹ ਭਰਾ ਕਹਿੰਦੇ ਬਿੰਟੂ ਨੰਬਰਦਾਰ ਨਾਲ ਯਾਰੀਆਂ ਪਰ ਤੱਕ ਦੇ ਖੇਡ ਮੈਦਾਨ ਦੇ ਵਿੱਚ ਇਹ ਲਾਡੀ ਆ ਕਹਿੰਦੇ ਸਭਰਾ ਪਿੰਡ ਵਾਲਾ ਗੱਪਰੂ ਬਾਟਾ ਵੱਡੀ ਜਾਂਦਾ ਕਿਉ ਗੱਪਰੂ ਸਾਹ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ ਧੰਨ ਜੋਰ ਜਵਾਨੀ ਦਾ ਲੈਜੈਂਡ ਭਰਿਆ ਬੇਲਾ ਲੁੱਟ ਕੇ ਇਹ ਅੜੀਅਲ ਘੋੜੇ ਨੇ ਕਿਤੇ ਕਰ ਹੀ ਜਾਂਦੇ ਨੇ ਬਣਮਾਨੀ ਉਹ ਰਾਜਾ ਖੇਲਾ ਕਹਿੰਦਾ ਹਟ ਪਿੱਛੇ ਲੋਡੀਆਂ ਪਾਉਂਦੀ ਫਿਰੇ ਜਵਾਨੀ ਔਰ ਰਾਜਾ ਖੇਲਾ ਕਹਿੰਦਾ ਹਟ ਪਿੱਛੇ ਲੋਡੀਆਂ ਪਾਉਂਦੀ ਫਿਰੇ ਜਵਾਨੀ ਉਹ ਭਰਾ ਗਰਾਊਂਡ ਕਲੀਅਰ ਕਰ ਦੇ ਕੋਈ ਨਹੀਂ ਸੁਣਦਾ ਕੋਈ ਨਹੀਂ ਸੁਣਦਾ ਮਮੂਤਪੁਰਾ ਪਿੰਡਾ ਕੋਈ ਨਹੀਂ ਸੁਣਦਾ ਬਾ ਬੇਨਤੀ ਕਰਦਾ ਸਾਊਂਡ ਵਾਲੇ ਭਰਾ ਨੂੰ ਸਾਊਂਡ ਤੇਰੀ ਵਧੀਆ ਪਰ ਅਜੇ ਅਪਰੇਟ ਨਹੀਂ ਹੋਈ ਕਿਆਦਾ ਪਰ ਰਸ਼ਵੀ ਬੜਾ ਕੇ ਕਰਾਂ ਵੀ ਕੀ ਸੰਧਿਆ ਰਸ਼ ਬਾਲਾ ਕੋਈ ਗੱਲ ਨਹੀਂ ਯਾਰ ਬਹੁਤ ਤਕੜੀ ਸਾਊਂਡ ਆ ਤੇਰੀ ਦੋ ਅਸੂ ਨੂੰ ਪਿੰਡ ਰਾਜੋਕੇ ਬਾਬਾ ਸ਼ਾਨਮਾਨਾ ਜੀ ਦਾ ਜੋੜ ਮੇਲਾ ਹੋਵੇਗਾ ਮੁੱਖ ਸੇਵਾਦਾਰ ਜੋਜ ਸਿੰਘ ਜੀ ਕਬਾਲ ਲਓ ਤੱਕਲੇ ਗਰਾਊਂਡ ਕਲੀਅਰ ਕਰੋ ਯਾਰ ਉਧਰੋਂ ਬੇਨਤੀ ਕਰਨਾ ਜਿਹੜੀ ਗਰਾਊਂਡ ਆਪਾਂ ਕਲੀਅਰ ਕਰਦੀਏ ਪਲੀਜ਼ ਬੇਨਤੀ ਆ ਭਰਾ ਬਣ ਕੇ ਆਹ ਸਾਹਮਣੇ ਕਹਿੰਦੇ ਸ਼ੇਰਾ ਕਬੱਡੀ ਪਾ ਰਿਹਾ ਪੀਰਾ ਕੋਟਿਆ ਪਰ ਮੇਰੇ ਮਿੱਤਰੋ ਆ ਗਿਆ ਪੀਰਾ ਕੋਟਿਆ ਹੋ ਗਿਆ 15 16 ਤੇ 17 ਤਰੀਕ ਰਾਜੋਗੇ ਪਿੰਡ ਦੀ ਹੈ ਬੇਨਤੀ ਆ ਕਿਰਪਾ ਕਰਕੇ ਗਰਾਊਂਡ ਕਲੀਅਰ ਕਰ ਦਿਓ ਪ੍ਰਧਾਨ ਸਾਹਿਬ ਸਰਪੰਚ ਸਾਹਿਬ ਕਿੱਥੇ ਆ ਦਲਵਾਖ ਸਿਆ ਯਾਰ ਗਰਾਊਂਡਾਂ ਕਲੀਅਰ ਕਰਾਓ ਯਾਰ ਗਰਾਊਂਡ ਕਲੀਅਰ ਕਰਾਓ ਯਾਰ ਕਿੰਨਾ ਤਗੜਾ ਮੇਲਾ ਯਾਰ ਸਾਹਿਬ ਮੇਰੇ ਭਰਾ ਜੇ ਨਾ ਜੇ ਪਿਆਰ ਕਰਦੇ ਜੇ ਲੀਗ ਛੱਡ ਦੋ ਜੇ ਕਰਦੇ ਜੇ ਨਾ ਮੈਂ ਮੰਨੂਗਾ ਜੇ ਲੀਗ ਛੱਡ ਤੀ ਤੁਸੀਂ ਪਿਆਰ ਕਰਦੇ ਮੇਰੇ ਭਰਾ ਬਣ ਕੇ ਹਰੰਦੀਪੂਰੀ ਇੱਕ ਬੈਂਦੀ ਆ ਲੱਖੇ ਵੀਰੇ 1000 ਹਰੰਦੀਪੂਰੀ ਦੇ ਨਾ ਪੁੱਜਦਾ ਕਰਦੀ ਏ ਔਰ ਸਾਹਮਣੇ ਕਹਿੰਦੇ ਚਾਨਣ ਮਹਿਮੂਦਪੁਰਿਆ ਬੱਲੇ ਬੱਲੇ ਕਰਵਾ ਗਿਆ ਇਹ ਫਰੰਦੀਪੁਰਿਆ ਗੋਪੀ ਦਾ ਕਹਿੰਦੇ ਆਸ਼ੀਰਵਾਦ ਹੈ ਮੇਰੇ ਮਿੱਤਰੋ ਔਰ ਸਾਹਮਣੇ ਕਹਿੰਦੇ ਮਹਿਮੂਦਪੁਰਿਆ ਬਾਪੂ ਸ਼ੰਗਾਰਾ ਸਿੰਘ ਦਾ ਪੁੱਤਰਾ ਕਹਿੰਦੇ ਸਾਬੇ ਕੀੜੇ ਫਗਾਨਾ ਵਾਲੇ ਨੂੰ ਜੱਫਾ ਲਾ ਗਿਆ ਐਨ ਮੁੰਡਾ ਕਹਿੰਦੇ ਉਹ ਜਿਹੜੇ ਜਿਹੜੇ ਚਾਨਣ ਦੇ ਜੱਫੇ ਤੋਂ ਖੁਸ਼ ਆ ਉਧਰ ਦੇਖ ਚੱਕੀ ਫਿਰਦੇ ਉਹ ਚੱਕੀ ਫਿਰਦੇ